ਹੋਰ ਜਾ ਕੇ ਆ, ਫੇਰ ਮੰਗ ਜਾ ਕੇ ਪਾਣੀ। ਸਾਧ ਸੰਗਤ, ਭਾਈ ਮਰਦਾਨਾ ਮਹਾਰਾਜ ਨੂੰ ਕਹਿੰਦਾ, ਇੱਕ ਤਾਂ ਪਿਆਸਾ ਮੈਂ, ਇੱਕ ਡਿੱਗਦਾ ਢਹਿੰਦਾ ਪਹਿਲਾਂ ਉੱਤੇ ਗਿਆ, ਮਹਾਰਾਜ ਹੁਣ ਫੇਰ ਦੁਬਾਰਾ ਜਾਵਾਂ? ਜੇ ਨਾ ਦਿੱਤਾ ਫੇਰ ਕਹਿੰਦੇ ਤੂੰ ਜਾ ਇੱਕ ਵਾਰੀ ਹੋਰ ਮੰਗ। ਭਾਈ ਮਰਦਾਨਾ ਡਿੱਗਦਾ ਢਹਿੰਦਾ ਜਦੋਂ ਫੇਰ ਵਲੀ ਗੰਧਾਰੀ ਦੀ ਪਹਾੜੀ ਤੇ ਚੜਿਆ, ਲੋਕੀ ਪਾਣੀ ਭਰਦੇ ਨੇ, ਫੇਰ ਪਾਣੀ ਪੀਣ ਲੱਗਾ ਤੇ ਵਲੀ ਗੰਧਾਰੀ ਫੇਰ ਗਲ ਪੈ ਗਿਆ। ਉਹ ਕਹਿੰਦਾ ਤੈਨੂੰ ਰੋਕਿਆ ਸੀ, ਫੇਰ ਆ ਗਿਆ ਮਰਦਾਨਿਆ, ਤੈਨੂੰ ਇੱਥੇ ਪਾਣੀ ਪੀਣ ਦਾ ਕੋਈ ਅਧਿਕਾਰ ਨਹੀਂ, ਪਿੱਛੇ ਚਲਿਆ ਜਾ। ਆਖਣ ਲੱਗਾ ਮੈਂ ਆਪਣੇ ਗੁਰੂ ਨਾਨਕ ਦਾ ਹੁਕਮ ਮੰਨ ਕੇ ਆਇਆ, ਮੈਨੂੰ ਪਾਣੀ ਪੀ ਲੈਣ ਦੇ, ਮੇਰੀ ਪਿਆਸ ਬੁਝ ਜੇਗੀ। ਪਹਿਲਾਂ ਵੀ ਪਾਣੀ ਹੱਥੋਂ ਤੂੰ ਐਵੇਂ ਮੋੜਤਾ, ਹੁਣ ਫੇਰ ਮੋੜੀ ਜਾਂਦਾ। ਕਹਿੰਦਾ ਤੈਨੂੰ ਕਿਹਾ ਤਾਂ ਹੈ ਮੇਰਾ ਚੇਲਾ ਬਣ ਜਾ। ਸੁਣਿਓ, ਮੇਰਾ ਚੇਲਾ ਬਣ ਜਾ, ਇੱਥੋਂ ਤੱਕ ਕਹਿੰਦਾ ਹੈ। ਕਹਿੰਦਾ ਵੇਖ ਗੁਰੂ ਨਾਨਕ ਨਾਲ ਤੂੰ ਕਦੇ ਭੁੱਖਾ ਰਹਿਣਾ, ਪਿਆਸਾ ਰਹਿਣਾ, ਦਿਨ ਕਿਤੇ ਰਾਤ ਕਿਤੇ। ਕਹਿੰਦਾ ਇਹ ਜਿਹੜਾ ਇਲਾਕਾ ਹੈ, ਸਾਰੇ ਇਲਾਕੇ 'ਚ ਮੇਰੀ ਪੂਜਾ ਹੈ, ਲੋਕੀ ਮੈਨੂੰ ਮੱਥੇ ਟੇਕਦੇ ਨੇ, ਸਿਜਦੇ ਕਰਦੇ ਨੇ। ਜੇ ਮੇਰਾ ਚੇਲਾ ਬਣੇਗਾ, ਮੇਰਾ ਹੋ ਜਾਏਗਾ, ਇਹ ਚੇਤੇ ਰੱਖੀ ਮੇਰੇ ਮਰਨ ਤੋਂ ਬਾਅਦ ਕੁੰਡ ਦਾ ਮਾਲਕ ਵੀ ਤੂੰ ਹੋਏਗਾ, ਤੂੰ ਹੋਏਗਾ ਕੁੰਡ ਦਾ ਮਾਲਕ, ਤੈਨੂੰ ਦੇ ਦਿਆਂਗਾ, ਤੈਨੂੰ ਲੋਕੀ ਪੂਜਿਆ ਕਰਨਗੇ। ਸਾਧ ਸੰਗਤ ਜੀ, ਉਹ ਕਹਿੰਦਾ ਗੱਲ ਸੁਣ, ਤੂੰ ਕਹਿੰਦਾ ਤੇਰਾ ਚੇਲਾ ਬਣ ਜਾ, ਵਲੀ ਕੰਧਾਰੀਆ ਤੇਰਾ ਚੇਲਾ ਬਣਾ, ਆਪਣੇ ਵੱਲ ਵੇਖ ਤੇ ਮੇਰੇ ਗੁਰੂ ਨਾਨਕ ਵੱਲ ਵੇਖ, ਤੇਰੇ ਚਿਹਰੇ ਵੱਲ ਵੇਖ ਕੇ, ਤੇਰੇ ਚਿਹਰੇ ਵੱਲ ਵੇਖ ਕੇ ਐਂ ਲੱਗਦਾ ਪਤਾ ਨਹੀਂ ਕਿੱਡਾ ਕੁ ਹੰਕਾਰੀ ਫਕੀਰ ਹੈ ਤੂੰ, ਤੇਰਾ ਹੰਕਾਰ ਤੇਰੇ ਚਿਹਰੇ ਤੋਂ ਝਲਕਦਾ ਹੈ। ਤੂੰ ਕਹਿੰਦਾ ਚੇਲਾ ਬਣ ਜਾ ਮੇਰਾ, ਉਹ ਮੇਰੇ ਗੁਰੂ ਨਾਨਕ ਦਾ ਮੁਖੜਾ ਤਾਂ ਤੱਕ ਆ ਕੇ ਇੱਕ ਵਾਰੀ ਦਰਸ਼ਨ ਤਾਂ ਕਰ ਮੇਰੇ ਗੁਰੂ ਨਾਨਕ ਦੇ। ਤੇਰੇ ਮੂੰਹ ਵੱਲ ਵੇਖਣ ਨੂੰ ਜੀ ਨਹੀਂ ਕਰਦਾ। ਮੇਰੇ ਗੁਰੂ ਨਾਨਕ ਦੇ ਜਦੋਂ ਦਰਸ਼ਨ ਕਰੀਦਾ ਨਾ, ਭੁੱਖਾਂ ਲਹਿੰਦੀਆਂ ਨੇ ਮਹਾਰਾਜ ਦੇ ਦਰਸ਼ਨ। ਮੈਂ ਤੈਨੂੰ ਕੱਲ ਵੀ ਕਿਹਾ ਸੀ ਵੀ ਮਰਦਾ ਮਰ ਜਾਗਾ, ਤੇਰਾ ਚੇਲਾ ਨਹੀਂ ਬਣਨਾ। ਬਿਨਾਂ ਪਾਣੀ ਤੋਂ ਵਾਪਸ ਮੋੜ ਆਇਆ, ਪਿੱਛੇ ਮੁੜ ਆਇਆ। ਸਾਧ ਸੰਗਤ ਜੀ, ਜਦੋਂ ਆਏ ਪਿੱਛੇ ਮੁੜ ਕੇ ਆਇਆ, ਮਹਾਰਾਜ ਕਹਿੰਦੇ ਪੀ ਆਇਆ ਪਾਣੀ? ਕਹਿੰਦਾ ਮਹਾਰਾਜ ਕਿਹੜਾ ਪਾਣੀ ਪਿਆਇਆ, ਕੁਛ ਵੀ ਨਹੀਂ। ਮਹਾਰਾਜ ਕਹਿੰਦਾ ਮੇਰਾ ਚੇਲਾ ਬਣ ਜਾ, ਮਰਦਾਨਿਆਂ ਬਣ ਜਾਣਾ ਸੀ ਫਿਰ। ਉਹ ਸੱਚੇ ਪਾਤਸ਼ਾਹ ਕਈ ਵਾਰ ਮੈਂ ਤੁਹਾਡੇ ਨਾਲ ਲੜ ਪੈਂਦਾ, ਗੁੱਸੇ ਗਿਲੇ ਹੋ ਜਾਂਦਾ। ਮਹਾਰਾਜ, ਦੋ ਘੜੀਆਂ ਵਾਸਤੇ ਨਾਰਾਜ਼ ਜ਼ਰੂਰ ਹੋ ਜਾਂਦਾ, ਪਰ ਤੁਹਾਡੇ ਬਿਨਾ ਮੇਰਾ ਸਰਦਾ ਨਹੀਂ। ਤੁਹਾਡੇ ਬਿਨਾ ਹੈ ਕੌਣ ਮੇਰਾ? ਸੱਚੇ ਪਾਤਸ਼ਾਹ ਕਹਿੰਦੇ, ਦੱਸ ਫਿਰ। ਮਹਾਰਾਜ, ਮੈਂ ਤਾਂ ਪਿਆਸਾ ਹੀ ਮਰ ਜਾਵਾਂਗਾ, ਮੈਨੂੰ ਨਹੀਂ ਪਾਣੀ ਮਿਲਣਾ। ਮਹਾਰਾਜ ਆਖਣ ਲੱਗੇ, ਮਰਦਾਨਿਆ ਕੀ ਚਾਹੁੰਦਾ ਹੈ? ਕਹਿੰਦਾ, ਬਾਬਾ ਜੀ, ਗੁਰੂ ਨਾਨਕ ਸਾਹਿਬ ਮਹਾਰਾਜ ਨੂੰ ਕਹਿੰਦਾ ਹੈ, ਦੁੱਧ ਕੋਧਰੇ ਚੋਂ ਕੱਢਣਾ ਜਾਣਦਾ ਹੈ, ਕਿਉਂ ਪਾਣੀ ਤੋਂ ਰਹਿਓ ਟਰਕਾ ਬਾਬਾ? ਤੂੰ ਚਾਹੇ ਕੋਧਰੇ ਚੋਂ ਦੁੱਧ ਕੱਢ ਸਕਦਾ ਹੈ, ਤੇ ਮੈਨੂੰ ਪਾਣੀ ਤੋਂ ਪਿਆਸਾ ਕਿਉਂ ਰੱਖਿਆ? ਗੁਰੂ ਨਾਨਕ ਸਾਹਿਬ ਆਖਣ ਲੱਗੇ, ਕਹਿੰਦੇ ਪਾਣੀ ਪੀਣਾ? ਹਾਂ ਮਹਾਰਾਜ। ਕਹਿੰਦੇ ਲੈ ਇੱਕ ਕੰਮ ਕਰ ਫਿਰ, ਮੇਰੇ ਕਹੇ ਤੇ ਇੱਕ ਵਾਰੀ ਹੋਰ ਜਾਇਆ। ਕਹਿੰਦਾ, ਮਹਾਰਾਜ ਦੋ ਵਾਰੀ ਜਾਇਆ, ਡਿੱਗਦਾ ਢੈਂਦਾ, ਮੇਰੇ ਤਾਂ ਪ੍ਰਾਣ ਹੀ ਮੁੱਕ ਜਾਣਗੇ, ਹੁਣ ਕਿੱਥੋਂ ਜਾਇਆ ਜਾਣਾ? ਕਹਿੰਦੇ ਇੱਕ ਵਾਰੀ ਚਲਿਆ ਜਾ, ਜਾ ਕੇ ਮੰਗਿਆ ਪਾਣੀ। ਤੀਜੀ ਵਾਰੀ ਵੀ ਮਹਾਰਾਜ ਦਾ ਬਚਨ ਮੰਨ ਕੇ ਭਾਈ ਮਰਦਾਨਾ ਜਦੋਂ ਪਾਣੀ ਪੀਣ ਗਿਆ ਸੀ ਨਾ, ਵਲੀ ਕੰਧਾਰੀ ਨੇ ਪਾਣੀ ਨਹੀਂ ਸੀ ਦਿੱਤਾ, ਝਿੜਕਾ ਮਾਰ ਕੇ ਪਿੱਛੇ ਭਜਾਤਾ ਸੀ। ਜਦੋਂ ਤੀਜੀ ਵਾਰ ਵੀ ਖਾਲੀ ਹੱਥ ਆ ਗਿਆ, ਗੁਰੂ ਨਾਨਕ ਸਾਹਿਬ ਮਹਾਰਾਜ ਆਖਣ ਲੱਗੇ, ਬਹਿ ਜਾ, ਨਹੀਂ ਦਿੱਤਾ ਪਾਣੀ? ਨਾ ਮਹਾਰਾਜ, ਉਹ ਤਾਂ ਬੜਾ ਹੰਕਾਰੀ ਫਕੀਰ ਹੈ। ਸਤਿਗੁਰੂ ਗੁਰੂ ਨਾਨਕ ਸਾਹਿਬ ਆਖਣ ਲੱਗੇ, ਮਰਦਾਨਿਆ ਪਾਣੀ ਪੀਣਾ ਹੈ? ਹਾਂ ਮਹਾਰਾਜ। ਧੰਨ ਗੁਰੂ ਨਾਨਕ ਸਾਹਿਬ ਮਹਾਰਾਜ ਕਹਿੰਦੇ, ਲੈ ਫਿਰ ਓ ਵੇਖ ਸਾਹਮਣੇ। ਆਏ ਮਹਾਰਾਜ ਨੇ ਉੱਤੇ ਨੂੰ ਹੱਥ ਕੀਤਾ, ਮਰਦਾਨਿਆ ਓ ਵੇਖ ਪਾਣੀ ਤੁਰਿਆ ਹੁੰਦਾ ਥੱਲੇ ਨੂੰ, ਪੀ ਰੱਜ ਰੱਜ ਕੇ ਪਾਣੀ। ਸਾਧ ਸੰਗਤ ਜੀ, ਝਰਨਾ ਵਹਿ ਤੁਰਿਆ ਪਾਣੀ ਦਾ, ਆਏ ਪਾਣੀ ਤੁਰਿਆ ਹੁੰਦਾ ਹੈ। ਮਰਦਾਨਾ, ਜਿਹੜਾ ਬੰਦਾ ਪਿਆਸਾ ਹੈ ਉਹਨੂੰ ਪਤਾ ਹੈ ਪਿਆਸ ਕੀ ਚੀਜ਼ ਹੈ। ਇੰਨਾ ਖੁਸ਼ ਹੋਇਆ, ਕਹਿੰਦਾ ਤਿੰਨ ਵਾਰੀ ਜਾ ਕੇ ਆਇਆ, ਮਿੰਨਤਾਂ ਕੀਤੀਆਂ, ਆ ਮੇਰੇ ਬਾਬੇ ਦੀ ਕਰਾਮਾਤ, ਇਹ ਮੇਰੇ ਗੁਰੂ ਨਾਨਕ ਦੀ ਵਡਿਆਈ। ਭਾਈ ਮਰਦਾਨੇ ਨੂੰ ਕਹਿੰਦਾ ਪੀ ਰੱਜ ਰੱਜ ਕੇ ਪਾਣੀ। ਜਦੋਂ ਪਾਣੀ ਆਏ ਝਰਨਾ ਵਹਿੰਦਾ ਹੈ, ਐ ਬੁੱਕ ਭਰ ਕੇ ਰੱਜ ਰੱਜ ਕੇ ਪਾਣੀ ਪੀਂਦਾ ਹੈ ਭਾਈ ਮਰਦਾਨਾ। ਜਦੋਂ ਉਹ ਕੁੰਡ ਖਾਲੀ ਹੋਣ ਲੱਗਿਆ, ਸਾਰਾ ਪਾਣੀ ਥੱਲੇ ਨੂੰ ਖਿੱਚਿਆ। ਸਾਧ ਸੰਗਤ ਜੀ, ਵਲੀ ਕੰਧਾਰੀ ਨੇ ਕ੍ਰੋਧ ਵਿੱਚ ਆ ਕੇ ਉੱਤੇ ਖੜ ਕੇ ਇੱਕ ਬਹੁਤ ਵੱਡਾ ਪੱਥਰ ਨੂੰ ਧੱਕਾ ਮਾਰਿਆ। ਗੁੱਸੇ ਜਾ ਕੇ, ਕ੍ਰੋਧੀ ਹੋ ਕੇ ਕਹਿੰਦਾ, ਥੱਲੇ ਆਉਣਗੇ ਮਰ ਜਾਣਗੇ। ਜਦੋਂ ਆਏ ਪੱਥਰ ਨੂੰ ਧੱਕਾ ਮਾਰਿਆ, ਉੱਤੋਂ ਪੱਥਰ ਸਿੱਟਿਆ, ਭਾਈ ਮਰਦਾਨਾ ਪਾਣੀ ਪੀਂਦਾ ਸੀ ਤੇ ਪਾਣੀ ਪੀਂਦਾ ਪੀਂਦਾ ਇੱਕਦਮ ਪਿੱਛੇ ਹਟ ਗਿਆ।
ਸੱਚੇ ਪਾਤਸ਼ਾਹ, ਮਰਦਾਨਿਆ ਪਾਣੀ ਪੀਂਦਾ ਕਿਉਂ ਨਹੀਂ? ਕਹਿੰਦਾ ਮਹਾਰਾਜ ਉਹ ਵੇਖੋ, ਵਲੀ ਕੰਧਾਰੀ ਨੇ ਏਡੀ ਚਾਲ ਚੱਲੀ ਏ, ਉਹਦਾ ਕੁੰਡ ਪਾਣੀ ਦਾ ਖਾਲੀ ਕਰਤਾ ਤੁਸੀਂ, ਉਹ ਮਹਾਰਾਜ ਸਾਨੂੰ ਮਾਰਨ ਵਾਸਤੇ ਪੱਥਰ ਸਿੱਟਿਆ, ਪੱਥਰ ਰੁੜਿਆ ਹੁੰਦਾ। ਮਹਾਰਾਜ ਆਖਣ ਲੱਗੇ, ਮਰਦਾਨਿਆ ਤੂੰ ਨਾ ਚਿੰਤਾ ਕਰ, ਤੂੰ ਰੱਜ ਰੱਜ ਕੇ ਪਾਣੀ ਪੀ, ਪੱਥਰ ਤੇਰਾ ਕੁਛ ਨਹੀਂ ਵਿਗਾੜਦਾ। ਕਹਿੰਦਾ ਮਹਾਰਾਜ ਜੀ ਬਗਾਨੇ ਦੇਸ਼ ਵਿੱਚ ਤੁਰੇ ਫਿਰਦੇ ਆ, ਸਾਨੂੰ ਤਾਂ ਰੋਣਾ ਕਰਲਾਉਣਾ ਵੀ ਨਹੀਂ ਕਿਸੇ ਨੇ, ਇੱਥੇ ਕਿਵੇਂ ਬਚਾਂਗੇ? ਗੁਰੂ ਨਾਨਕ ਸਾਹਿਬ ਮਹਾਰਾਜ ਇੱਕੋ ਗੱਲ ਕਹਿੰਦੇ ਨੇ, ਮਰਦਾਨਿਆ ਵੇਖ ਮਰਦਾਨਿਆ ਤੂੰ ਰੰਗ ਕਰਤਾਰ ਦੇ, ਵੇਖ ਮਰਦਾਨਿਆ ਤੂੰ ਰੰਗ ਕਰਤਾਰ ਦੇ,
ਵੇਖ ਮਰਦਾਨਿਆ ਰੰਗ ਕਰਤਾਰ ਦੇ, ਵੇਖ ਮਰਦਾਨਿਆ ਰੰਗ ਕਰਤਾਰ ਦੇ,
ਵੇਖ ਮਰਦਾਨਿਆ
ਰੰਗ ਕਰਤਾਰ ਦੇ, ਵੇਖ ਮਰਦਾਨਿਆ ਰੰਗ ਕਰਤਾਰ ਦੇ।
ਆਪੇ ਮਰ ਜਾਂਦੇ ਜਿਹੜੇ ਸਾਧੂਆਂ ਨੂੰ ਮਾਰਦੇ, ਆਪੇ ਮਰ ਜਾਂਦੇ ਜਿਹੜੇ ਸਾਧੂਆਂ ਨੂੰ ਮਾਰਦੇ,
ਆਪੇ ਮਰ ਜਾਂਦੇ ਜਿਹੜੇ ਸਾਧੂਆਂ ਨੂੰ ਮਾਰਦੇ, ਆਪੇ ਮਰ ਜਾਂਦੇ ਜਿਹੜੇ ਸਾਧੂਆਂ ਨੂੰ ਮਾਰਦੇ, ਆਪੇ ਮਰ ਜਾਂਦੇ ਜਿਹੜੇ ਸਾਧੂਆਂ ਨੂੰ ਮਾਰਦੇ, ਆਪੇ ਮਰ ਜਾਂਦੇ ਜਿਹੜੇ ਸਾਧੂਆਂ ਨੂੰ ਮਾਰਦੇ।
ਵੇਖ ਮਰਦਾਨਿਆ ਰੰਗ ਕਰਤਾਰ ਦੇ, ਵੇਖ ਮਰਦਾਨਿਆ ਤੂੰ ਰੰਗ ਕਰਤਾਰ ਦੇ,
ਵੇਖ ਮਰਦਾਨਿਆ ਰੰਗ ਕਰਤਾਰ, ਵੇਖ ਮਰਦਾਨਿਆ ਰੰਗ ਕਰਤਾਰ ਦੇ, ਵੇਖ ਮਰਦਾਨਿਆ ਰੰਗ ਕਰਤਾਰ ਦੇ, ਵੇਖ ਮਰਦਾਨਿਆ ਰੰਗ ਕਰਤਾਰ ਦੇ।
ਮਰਦਾਨਿਆ ਤੂੰ ਪਰਵਾਹ ਨਾ ਕਰ, ਪਾਣੀ ਪੀ ਰੱਜ ਰੱਜ ਕੇ। ਸਤਿਗੁਰੂ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਕਹਿੰਦੇ ਭਾਈ ਮਰਦਾਨਾ ਪਾਣੀ ਪੀਂਦਾ ਹੈ, ਪਰਵਾਹ ਨਾ ਕਰ। ਸਾਧ ਸੰਗਤ ਜੀ, ਜਦੋਂ ਆਏ ਪੱਥਰ ਮਹਾਰਾਜ ਦੇ ਨੇੜੇ ਆਇਆ, ਵੱਜਣ ਲੱਗਾ ਹੈ। ਸਾਧ ਸੰਗਤ ਜੀ, ਧੰਨ ਗੁਰੂ ਨਾਨਕ ਸਾਹਿਬ ਮਹਾਰਾਜ ਸੀ, ਸੱਚੇ ਪਾਤਸ਼ਾਹ ਨੇ ਆਏ ਪੰਜਾ ਲਾ ਕੇ ਪੱਥਰ ਰੋਕਿਆ। ਉਹ ਹੱਥ ਐ ਲਾਇਆ, ਪੰਜਾ ਲਾਇਆ। ਸਾਧ ਸੰਗਤ ਜੀ, ਪੱਥਰ ਤੇ ਗੁਰੂ ਨਾਨਕ ਦਾ ਪੰਜਾ ਲੱਗਦਿਆਂ ਸਾਰਾ ਐ ਪੰਜਾ ਧਸ ਗਿਆ। ਗੁਰੂ ਨਾਨਕ ਦੇ ਚਰਨਾਂ ਦੀ ਛੋਹ ਮਿਲ ਗਈ। ਗੁਰੂ ਨਾਨਕ ਦੇ ਹੱਥ ਉਸ ਪੱਥਰ ਤੇ ਲੱਗ ਗਏ। ਪੱਥਰ ਨੇ ਵਿਗਾੜਨਾ ਤਾਂ ਕੀ ਸੀ, ਗੁਰੂ ਨਾਨਕ ਦੇ ਹੱਥ ਨਾਲ ਲੱਗ ਕੇ ਪੱਥਰ ਵੀ ਮੋਮ ਹੋ ਗਿਆ, ਆਏ ਹੱਥ ਵਿੱਚ ਧਸ ਗਿਆ। ਸਾਧ ਸੰਗਤ ਜੀ, ਕੁਛ ਨਹੀਂ ਵਿਗਾੜ ਸਕਿਆ। ਵਲੀ ਕੰਧਾਰੀ ਕਹਿੰਦਾ ਐਡਾ ਪੱਥਰ ਡਿੱਗ ਗਿਆ, ਪਹਿਲਾਂ ਮੇਰਾ ਪਾਣੀ ਖਿੱਚ ਲਿਆ ਜਿਹਦੇ ਕਰਕੇ ਮਾਣ ਸੀ ਮੈਨੂੰ, ਲੋਕੀ ਪੂਜਦੇ ਸੀ, ਹੁਣ ਪੱਥਰ ਸਿੱਟਿਆ ਤੇ ਵਿਗਾੜ ਕੁਛ ਨਹੀਂ ਸਕਿਆ। ਇਹ ਕੋਈ ਆਮ ਫਕੀਰ ਨਹੀਂ, ਇਹ ਤਾਂ ਬਾਹਲਾ ਵੱਡਾ ਫਕੀਰ ਲੱਗਦਾ, ਇਹ ਤਾਂ ਕੋਈ ਬਹੁਤ ਵੱਡਾ ਮਹਾਪੁਰਸ਼ ਹੈ ਬਈ। ਚੱਲੀਏ ਤੀਜੀ ਵਾਰ ਨਿਮਾਣਾ ਹੋ ਕੇ ਗੁਰੂ ਨਾਨਕ ਸਾਹਿਬ ਦੇ ਚਰਨਾਂ ਤੇ ਆ ਗਿਆ। ਆਏ ਹੱਥ ਜੋੜੇ। ਵਲੀ ਕੰਧਾਰੀ ਜਦੋਂ ਆਇਆ, ਮਹਾਰਾਜ ਕਹਿੰਦੇ ਨੇ, ਵਲੀ ਕੰਧਾਰੀ ਕਹਿੰਦਾ ਤੁਸੀਂ ਮੇਰਾ ਪਾਣੀ ਖਿੱਚ ਲਿਆ। ਕਹਿੰਦੇ ਤੂੰ ਪੱਥਰ ਮਾਰਿਆ, ਗੱਲ ਸੁਣ, ਤੂੰ ਭਜਨ ਕਰਦਾ, ਬੰਦਗੀ ਕਰਦਾ, ਫਕੀਰ ਹੋ ਕੇ ਉਹ ਇੱਕ ਪਾਣੀ ਦਾ ਹੀ ਮਾਣ ਕਰੀ ਜਾਂਦਾ, ਲੋਕਾਂ ਨੂੰ ਤੰਗ ਕਰਦਾ। ਭਾਈ ਮਰਦਾਨਾ ਤਿੰਨ ਵਾਰੀ ਗਿਆ, ਤੂੰ ਪਾਣੀ ਨਹੀਂ ਪੀਣ ਦਿੱਤਾ, ਤੂੰ ਕਾਹਦਾ ਫਕੀਰ ਹੈ? ਹੱਥ ਜੋੜ ਕੇ ਕਹਿੰਦਾ ਮਹਾਰਾਜ ਭੁੱਲ ਹੋ ਗਈ, ਮੈਨੂੰ ਨਹੀਂ ਸੀ ਪਤਾ ਐਡੀ ਵੱਡੀ ਅਜ਼ਮਤ ਦੇ ਮਾਲਕ ਹੋ। ਸੱਚੇ ਪਾਤਸ਼ਾਹ ਤੁਸੀਂ ਦੱਸੋ ਮੈਂ ਕਿਹੜੇ ਰਾਹ ਤੇ ਤੁਰਾਂ? ਸਤਿਗੁਰੂ ਗੁਰੂ ਨਾਨਕ ਸਾਹਿਬ ਮਹਾਰਾਜ ਨੇ ਸਾਹਮਣੇ ਬਹਾਇਆ। ਗੁਰੂ ਨਾਨਕ ਸਾਹਿਬ ਮਹਾਰਾਜ ਆਖਣ ਲੱਗੇ, ਹੰਕਾਰ ਛੱਡ, ਈਰਖਾ ਛੱਡ, ਆਪ ਇਹ ਉਸ ਨਿਰੰਕਾਰ ਦੀ ਬਣਾਈ ਹੋਈ ਕੁਦਰਤ ਤੇ ਆਪਣਾ ਦਾਅਵਾ ਕਰਨਾ ਛੱਡ। ਪਾਣੀ ਨਿਰੰਕਾਰ ਦਾ, ਪਹਾੜ ਨਿਰੰਕਾਰ ਦੇ, ਅਸੀਂ ਨਿਰੰਕਾਰ ਦੇ, ਉਹ ਤੂੰ ਪਾਣੀ ਦਾ ਹੀ ਮਾਣ ਕਰੀ ਜਾਂਦਾ। ਐਸੀ ਸੋਝੀ ਦਿੱਤੀ, ਐਸਾ ਗਿਆਨ ਦਿੱਤਾ। ਗੁਰੂ ਨਾਨਕ ਸਾਹਿਬ ਮਹਾਰਾਜ ਨੇ ਜਦੋਂ ਨਿਗਾਹਾਂ ਭਰ ਕੇ ਤੱਕਿਆ ਨਾ ਵਲੀ ਕੰਧਾਰੀ ਵੱਲ, ਸਾਧ ਸੰਗਤ ਜੀ ਮਾਣ ਮੂਣ ਤਾਂ ਇੱਕ ਪਾਸੇ, ਵਲੀ ਕੰਧਾਰੀ ਗੁਰੂ ਨਾਨਕ ਦੇ ਚਰਨਾਂ ਤੇ ਢਹਿ ਪਿਆ, ਸਿਜਦਾ ਕਰਤਾ। ਜਦੋਂ ਮੱਥਾ ਟੇਕਿਆ ਤੇ ਵਲੀ ਕੰਧਾਰੀ ਆਪ ਮੁਹਾਰੇ ਮੂੰਹ ਚੋਂ ਬੋਲਦਾ ਹੈ, ਕਹਿੰਦਾ ਭਾਈ ਮਰਦਾਨੇ ਨੇ ਦੱਸਿਆ ਸੀ ਮੈਨੂੰ, ਐ ਦੁਨੀਆ ਦੇ ਲੋਕੋ, ਭਾਈ ਮਰਦਾਨੇ ਨੇ ਬੋਲਿਆ ਸੀ, ਜਿਹੜਾ ਮੇਰੇ ਗੁਰੂ ਨਾਨਕ ਦੇ ਇੱਕ ਵਾਰੀ ਦਰਸ਼ਨ ਕਰਦਾ ਭੁੱਖਾਂ ਲਹਿੰਦੀਆਂ ਨੇ। ਕਹਿੰਦਾ ਕੱਲੀਆਂ ਭੁੱਖਾਂ ਨਹੀਂ ਲਹਿੰਦੀਆਂ। ਵਲੀ ਕੰਧਾਰੀ ਕਹਿੰਦਾ ਜਿਹਨੂੰ ਗੁਰੂ ਨਾਨਕ ਦੇ ਦਰਸ਼ਨ ਹੋ ਗਏ ਨਾ, ਸਾਧ ਸੰਗਤ ਜੀ ਪੜ੍ਹਿਓ ਪਿਆਰ ਨਾਲ, ਰੋਜ਼ ਜਪਜੀ ਸਾਹਿਬ ਚ ਆਪਾਂ ਪੜ੍ਹਦੇ ਹੀ ਆ, ਜਿਨ ਕੋ ਨਦਰ ਕਰਮ ਤਿਨ ਕਾ, ਨਾਨਕ ਨਦਰੀ ਨਦਰਾਂ ਹੀ ਨੇ।
ਨਦਰ ਨਿਹਾਲ।
ਗੁਰੂ ਨਾਨਕ ਦੀਆਂ ਜਿੰਦੇ ਤੇ ਨਜ਼ਰਾਂ ਪੈ ਗਈਆਂ, ਸਾਧ ਸੰਗਤ ਜੀ ਜੀਵਨ ਸਵਰਗ ਬਣ ਜਾਂਦਾ। ਇਹ ਨਜ਼ਰ ਹੀ ਹੈ ਗੁਰੂ ਨਾਨਕ ਸਾਹਿਬ ਮਹਾਰਾਜ ਦੀ।
ਬੰਦਿਓ ਕਰੇ ਖੁਦਾ ਨਦਰ ਗੁਰੂ ਨਾਨਕ ਦੀ, ਬੰਦਿਓ ਕਰੇ ਖੁਦਾ ਨਦਰ ਗੁਰੂ ਨਾਨਕ ਦੀ।
ਬੰਦਿਓ ਕਰੇ ਖੁਦਾ ਨਦਰ ਗੁਰੂ ਨਾਨਕ ਦੀ, ਬੰਦਿਓ ਕਰੇ ਖੁਦਾ ਨਦਰ ਗੁਰੂ ਨਾਨਕ ਦੀ।
ਓ
ਬੰਦਿਓ ਕਰੇ ਖੁਦਾ ਨਦਰ ਗੁਰੂ ਨਾਨਕ ਦੀ, ਬੰਦਿਓ ਕਰੇ ਖੁਦਾ ਨਦਰ ਗੁਰੂ ਨਾਨਕ ਦੀ।
ਆਪਣਾ ਲੈ ਬਣਾ ਨਦਰ ਗੁਰੂ ਨਾਨਕ ਦੀ, ਆਪਣਾ ਲੈ ਬਣਾ ਨਦਰ ਗੁਰੂ ਨਾਨਕ ਦੀ।
ਆਪਣਾ ਲੈ ਬਣਾ ਨਦਰ ਗੁਰੂ ਨਾਨਕ ਦੀ, ਆਪਣਾ ਲੈ ਬਣਾ ਨਦਰ ਗੁਰੂ ਨਾਨਕ ਦੀ।
ਜਮਾ ਤੋਂ ਲੈ ਛਡਾ, ਜਮਾ ਤੋਂ ਲੈ ਛਡਾ,
ਜਮਾ ਤੋਂ ਲੈ ਛੁਡਾ, ਜਮਾ ਤੋਂ ਲੈ ਛੁਡਾ,
ਜਮਾ ਤੋਂ ਲੈ ਛਡਾ ਨਦਰ ਗੁਰੂ ਨਾਨਕ ਦੀ। ਬੰਦਿਓ ਕਰੇ ਖੁਦਾ ਨਦਰ ਗੁਰੂ ਨਾਨਕ ਦੀ,
ਬੰਦਿਓ ਕਰੇ ਖੁਦਾ ਨਦਰ ਗੁਰੂ ਨਾਨਕ ਦੀ, ਬੰਦਿਓ ਕਰੇ ਖੁਦਾ ਨਦਰ ਗੁਰੂ ਨਾਨਕ ਦੀ।
ਬੰਦਿਓ ਕਰੇ
ਖੁਦਾ ਨਦਰ ਗੁਰੂ ਨਾਨਕ ਦੀ, ਬੰਦਿਓ ਕਰੇ ਖੁਦਾ ਨਦਰ ਗੁਰੂ ਨਾਨਕ ਦੀ।
ਜਿੰਦੇ ਤੇ ਗੁਰੂ ਨਾਨਕ ਦੀਆਂ ਨਜ਼ਰਾਂ ਪੈ ਗਈਆਂ, ਕੌਡੇ ਰਾਖਸ਼ ਵਰਗਿਆਂ ਦਾ ਉਧਾਰ ਕੀਤਾ ਹੈ, ਭੂਮੀਏ ਚੋਰ ਦਾ, ਸੱਜਣ ਠੱਗ ਦਾ। ਗੁਰੂ ਨਾਨਕ ਸਾਹਿਬ ਮਹਾਰਾਜ ਨੇ ਕਿਹੜੇ ਕਿਹੜੇ ਤਾਰੇ ਨੇ, ਸਾਧ ਸੰਗਤ ਗਿਣਤੀ ਨਹੀਂ ਕਰ ਸਕਦੇ। ਜਦੋਂ ਗੁਰੂ ਕੀ ਹਜ਼ੂਰੀ ਚ ਆ ਗਏ, ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਚਰਨਾਂ ਚ ਆ ਗਏ, ਇੱਥੇ ਆ ਕੇ ਅਸੀਂ ਵੀ ਇਹ ਬੇਨਤੀ ਕਰਨੀ, ਵਾਹਿਗੁਰੂ ਪ੍ਰਭ ਜੀਓ ਖਸਮਾਨਾ ਕਰ ਪਿਆਰੇ, ਬੁਰੇ ਭਲੇ ਹਮ ਥਾਰੇ।